ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਤੇ। ਅੱਜ ਦੀ ਵੀਡੀਓ ਲਈ ਲੈ ਕੇ ਆਏ ਆ ਤੁਹਾਨੂੰ ਪਿੰਡ ਭਾਣੇ ਦੇ ਵਿੱਚ, ਜ਼ਿਲ੍ਹੇ ਫਰੀਦਕੋਟ ਦੇ ਵਿੱਚ, ਜਗਦੇਵ ਬਾਈ ਦੇ ਘਰੇ। ਬਾਈ ਦਾ ਕੰਮ ਮਿੱਤਰੋ ਹੈਗਾ ਵਾ ਵਪਾਰ ਦਾ। ਜਾਨਵਰ ਬਾਈ ਦੇ ਕੋਲੇ ਆ ਤਿੰਨ, ਤਿੰਨੇ ਗਾਵਾਂ ਸੂਈਆਂ ਸਵਾਈਆਂ। ਭਾਅ ਲੈਣ ਦੇਣ ਵਾਲੇ ਕਰਾ ਦੂੰਗਾ, ਜਿਹੜਾ ਜਾਨਵਰ ਤੁਹਾਨੂੰ ਜੱਚ ਜੂਗਾ ਉਹ ਗੱਲਬਾਤ ਤੁਸੀਂ ਬਾਈ ਨਾਲ ਕਰ ਲਿਆ ਜੇ ਮਿੱਤਰੋ। ਤਸੱਲੀ ਹਰ ਇੱਕ ਪੱਖ ਤੋਂ ਤੁਸੀਂ ਆਪ ਕਰਨੀ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਹੋਰ ਜਗਦੇਵ ਬਾਈ?
ਬਹੁਤ ਵਧੀਆ ਜੀ।
ਇੱਥੇ ਫੜੀ ਰੱਖ ਬਸ ਸਿਹਤਾਂ ਤੇ ਪਰਿਵਾਰ।
ਸਭ ਵਧੀਆ ਬਾਈ।
ਅੱਛਾ, ਨਾਮ ਇੱਕ ਵਾਰੀ ਦੱਸ ਦਈਏ, ਜਗਦੇਵ ਬਾਈ ਹਨਾ?
ਨਾਮ ਜਗਦੇਵ ਸਿੰਘ, ਪਿੰਡ ਭਾਣਾ, ਜ਼ਿਲ੍ਹਾ ਫਰੀਦਕੋਟ ਬਾਈ।
ਤੇ ਟੈਂਕੀਆਂ ਕੋਲੇ ਘਰ ਆ ਗਿਆ ਹਨਾ ਬਾਈ?
ਹਾਂਜੀ ਬਾਈ।
ਹਾਂ। ਅੱਛਾ ਜਗਦੇਵ ਬਾਈ, ਪਹਿਲੇ ਨੰਬਰ ਤੇ ਜਿਹੜੀ ਡੱਬੀ ਵੈੜ ਤੋਰੀ ਆਪਾਂ, ਇਹਦਾ ਕੀ ਡਿਟੇਲ ਆ ਵੀਰੇ?
ਇਹਦਾ ਪਹਿਲਾ ਸੂਆ ਸੂਈ ਵੀ ਆ, ਅੱਜ ਇਹਨੂੰ ਤੀਜਾ ਦਿਨ ਸੂਈ ਨੂੰ ਆ ਬਾਈ।
ਠੀਕ ਆ ਵੀਰੇ।
13 ਕਿਲੋ ਦੁੱਧ ਵਾਲੇ ਕੋਈ ਬੋਲਾ ਵਾਲੇ ਜਮਾਂ ਤੋਲਣ ਵਾਲਾ ਹੋਊਗਾ ਬਾਈ।
ਕਿਆ ਤਿਆਰ ਹੋਊਗਾ ਹੈਂ?
ਤਿਆਰ ਬਾਈ।
ਬੱਚਾ ਕਿਹੜਾ ਆ ਗਿਆ ਵੀਰੇ ਇਹਦਾ?
ਵੱਛੀ ਆ ਬਾਈ ਪਹਿਲੇ ਨੰਬਰ ਵਾਲੀ।
ਪਹਿਲੇ ਨੰਬਰ ਵਾਲੀ ਆ ਵੱਛੀ ਆ ਗਈ ਇਹਦੀ ਹੈ।
ਹਾਂ ਬਾਈ।
ਚੋਣ ਨੂੰ ਠੰਡੀ ਸੀਲ ਆ ਬਾਈ?
ਪੂਰੀ ਬਾਈ।
ਲੇਵਾ ਘੱਟ ਦਿਖਾਉਂਦੀ ਆ ਹਨਾ?
ਯਾਰ ਬੰਦ ਲੇਵੇ ਦੀ ਆ ਇਹ। ਦੁੱਧ ਦੇ ਦੂ 16 17 ਕਿਲੋ ਐੜਾ।
ਹਾਂ, ਦੁੱਧ ਦੇ ਦਿੰਦੀ, 15 ਕਿਲੋ ਹੀ ਦੇ ਦੂ ਬੱਚੀ। ਤੇ ਰੇਟ ਵੀਰੇ ਕੀ ਰਹੂਗਾ ਬਾਈ?
ਹਾਂ, ਮੌਜ ਨਾਲ ਹੀ। ਰੇਟ ਇਹਦਾ 55,000 ਰੁਪਈਆ ਬਾਈ।
ਦੇਣ ਲੈਣ ਵਾਲਾ ਹੈ, ਵਿੱਚ ਮਾਣ ਤਾਣ ਕੋਈ ਮੌਕੇ ਤੇ ਹੈ?
ਹਾਂ ਬਾਈ, ਕਰ ਦਿਆਂਗੇ ਬਾਈ, ਕਰ ਦਿਆਂਗੇ ਬਾਈ।
ਠੀਕ ਹੈ ਵੀਰੇ। ਲੈ ਤੇ 2 ਨੰਬਰ ਤੇ ਜਿਹੜੀ ਕਾਲੀ ਵੈੜ ਆ ਬਾਈ?
ਇਹ ਬਈ ਤੀਜਾ ਸੂਆ ਸੂਈ ਵੀ ਹੈ।
ਤੀਜਾ ਸੂਆ।
ਹਾਂ, ਅੱਜ ਇਹਨੂੰ ਚੌਥਾ ਦਿਨ ਸੂਈ ਨੂੰ ਹੈ।
ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ? ਹੈ?
ਚੌਥਾ ਦਿਨ ਆ ਸੂਈ ਨੂੰ।
ਠੀਕ ਹੈ, ਚੌਥਾ ਦਿਨ ਸੂਈ ਨੂੰ।
ਹਾਂ, 17 ਕਿਲੋ ਇਹਦੇ ਥੱਲੇ ਬੌਲਾ ਕੰਡੇ ਤੋਲਮਾ ਹੋਊਗਾ ਬਈ, ਚਾਰ ਡੰਗ ਤੂੰ ਚੋਲ ਲੈ ਭਾਵੇਂ।
ਠੀਕ ਹੈ ਬਾਈ। ਚੋਣ ਚਾਣ ਕਿਵੇਂ ਆ ਵੀਰੇ?
ਪੂਰੀ ਠੰਡੀ ਆ ਬਈ।
ਠੀਕ ਹੈ ਬਾਈ, ਲੇਵਾ ਲੂਵਾ ਵੀ ਬਹੁਤ ਚੰਗਾ ਗਾ ਹਨਾ।
ਹਾਂ, ਦੁੱਧ ਦੇ ਦੂ 22 23 ਕਿਲੋ ਬਈ।
ਜੇ ਜੋ ਓਕੇ ਪਾ ਕੇ ਵੀਰੇ।
ਜਮਾ ਓਕੇ ਬਈ, ਵੀਡੀਓ ਹੈਗਾ ਜੀ ਇੱਕ ਨੰਬਰ।
ਬਸ ਉਹ ਕਰ, ਧੰਨਵਾਦ ਤੇਰਾ ਵੀਰੇ। ਮਗਰ ਇਹਦੇ ਬੱਚਾ ਲਾਲ ਆ ਗਿਆ ਬਾਈ?
ਹਾਂ, ਵੱਛੀ ਆ ਨਾਲ।
ਨਾਲ ਹੀ ਵੱਛੀ ਹੁੰਦੀ ਹੈ।
ਹਾਂ ਬਈ।
ਠੀਕ ਹੈ ਬਾਈ, ਇਹ ਵੀ ਪਲਾਨ ਵਧੀਆ ਆ। ਵੱਛੀਆਂ ਵਾਲੇ ਬੱਚਿਆਂ ਵਾਲਾ ਪੰਗਾ ਪੈ ਜਾਂਦਾ, ਅਗਲਾ ਲੈਂਦਾ ਘਾਟਾ ਹਨਾ। ਚੋਣ ਚਾਣ ਵੀਰੇ ਐਨ ਓਕੇ ਜਮਾ ਹੈ,
ਜਮਾ ਬਈ, ਚੋਣ ਵੱਲੋਂ ਕੋਈ ਬੰਦਾ ਨਹੀਂ ਮੁੜਦਾ, ਪੋਲੀਆਂ ਚੋਣ ਦੀਆਂ ਪੂਰੀਆਂ ਯਾਰ।
ਖਿੜੀਆਂ ਹੋਈਆਂ ਇਹਨਾਂ ਨੇ ਹਨਾ।
ਹਾਂ ਬਈ।
ਚਵਾਈ ਦਾ ਟਾਈਮ ਹੀ ਹੈ ਬਈ, ਇਹ ਨਾ ਸੋਚੇ ਬਾਜ਼ਾਰ ਛੱਡ ਕੇ ਵੀਡੀਓ ਬਣਾਈ ਜਾਂਦੇ, ਚੋਣ ਦਾ ਟਾਈਮ ਹੀ, ਸ਼ਾਮਾਂ ਨੂੰ ਵੀਡੀਓ ਬਣਾਉਣਾ ਪਿਆ। ਤੇ ਅੱਛਾ, ਰੇਟ ਵੀਰੇ ਇਹਦਾ ਕੀ ਰਹੂਗਾ ਹੈ?
ਇਹਦਾ 70,000 ਰੁਪਏ ਬਈ। 70,000।
ਮਾਣ ਤਾਣ ਕੋਈ ਜੇ ਜੋੜਾ ਹੀ ਲੈ ਲਵੇ ਕੋਈ?
ਕਰ ਦਿਆਂਗੇ ਬਈ, ਵੱਧ ਕਰ ਦਿਆਂਗੇ ਮਾਨ ਤੁਹਾਨੂੰ ਬਈ।
ਠੀਕ ਹੈ, ਓਕੇ ਵੀਰੇ। ਅੱਛਾ, ਤੇ ਪਹਿਲੀ 3 ਨੰਬਰ ਵਾਲੀ ਵੀਰੇ?
ਉਹ ਬਈ ਦੂਜਾ ਸੂਆ ਸੂਈ ਵੀ ਹੈ।
ਠੀਕ ਹੈ ਵੀਰੇ।
ਉਹਦੇ ਥੱਲੇ ਹੁਣ ਕੰਡੇ ਤੋਲਮਾ 18 ਕਿਲੋ ਦੁੱਧ ਹੋਊਗਾ।
18 ਕਿਲੋ ਹੈ। ਥਣ ਜਿਵੇਂ ਮੋਟਾ ਜਿਹਾ ਦਿਖਾਉਂਦੀ, ਚੋਣ ਪੋਲੀ ਹੈ?
ਹਾਂ, ਉਹਨੂੰ ਸੂਈ ਨੂੰ ਹੋ ਗਏ 11 12 ਦਿਨ। ਆ ਚੋਣ ਦੀ ਤਾਂ ਬਾਹਲੀ ਪੋਲੀ ਆ ਬਈ।
ਠੀਕ ਹੈ ਵੀਰੇ, ਚੋਣ ਬੜਾ ਚੰਗਾ ਹੋਊਗਾ ਉਹਨੂੰ ਹਨਾ ਬਾਈ।
ਹਾਂ,
ਥਣ ਮੱਝਾਂ ਵਰਗਾ ਹਨਾ ਵੀਰੇ ਯਾਰ।
ਪੂਰਾ ਬਈ, ਚੋਣ ਦੀ ਬਾਹਲੀ ਚੰਗੀ ਆ, ਸੀਲ ਬਹੁਤ ਆ।
ਆਹ ਬੱਚਾ ਬੱਚਾ ਕਿ ਬੱਚੀ ਮਗਰ ਹੈ?
ਵੱਛਾ ਬਈ ਇਹਦੇ ਮਗਰ, ਇਹਦੇ ਮਗਰ ਵੱਛਾ।
ਇਹਦੇ ਮਗਰ ਬੱਚਾ ਆ ਗਿਆ ਹੈ।
ਹਾਂ ਬਈ।
ਠੀਕ ਹੈ ਵੀਰੇ। ਅੱਛਾ, ਦੁੱਧ ਹੁਣ 18 ਲੀਟਰ ਤਿਆਰ ਹੈ।
ਹਾਂ ਬਈ, ਕੋਈ ਚਾਰ ਡੰਗ ਤੋਲ ਲੈ, ਅਗਲੇ ਨੇ ਪੈਸੇ ਲਾਉਣੇ ਆ।
ਬਿਲਕੁਲ ਸਹੀ ਗੱਲ ਆ ਵੀਰੇ। ਆ ਕਈ ਵਾਰੀ ਅਗਲਾ ਦੂਜੇ ਟਾਈਮ ਚੋਣ ਆ ਜਾਂਦਾ, ਵਪਾਰੀ ਅੱਖਾਂ ਕੱਢਣ ਲੱਗ ਪੈਂਦੇ ਆ।
ਨਹੀਂ ਨਹੀਂ ਬਈ, ਅਗਲੇ ਨੂੰ ਚੋਣ ਵਾਲੀ ਮਿਲੂ, ਆਏ ਨਹੀਂ ਕੋਈ ਵੱਛਾ ਚਾਹੂੰਗਾ, ਕੋਈ ਲੈਣਾ ਨਹੀਂ ਦੇਣਾ ਨਹੀਂ।
ਹਾਂ, ਨਹੀਂ ਤਾਂ ਅੱਜ ਕੱਲ੍ਹ ਬਹਾਨੇ ਪਤਾ ਕੀ ਹੋਇਆ, ਰਾਤ ਚੋ ਬੱਚਾ ਚੁੰਗ ਗਿਆ।
ਠੀਕ ਹੈ। ਹਾਂ ਬਈ।
ਪਤੰਦਰੋਂ ਦੱਸੋ ਹੀ ਉਹਨਾਂ ਜਿੰਨਾ ਹੈਗਾ, ਕੀ ਫਾਇਦਾ ਯਾਰ ਹਨਾ। ਕਈ ਭਰਾ ਬਾਈ।
ਹਾਂ ਸਹੀ ਯਾਰ, ਜਿੰਨਾ ਦੁੱਧ ਦੱਸਾਂਗੇ ਕੋਈ ਬੰਦਾ ਕੰਡੇ ਤੋਲ ਲੇ, ਕੰਡਾ ਆਪਦਾ ਲੈ ਆਵੇ ਨਾਲ, ਆਏ ਨਹੀਂ ਵੀ ਦੁੱਧ ਘੱਟ ਨਿਕਲੂਗਾ।
ਹਾਂ, ਬੰਦ ਹੀ ਕਰ ਦੀ ਰਿੰਗ ਵੀਰੇ। ਹਾਂ, ਅੱਛਾ, ਰਿੰਗ ਬੰਦ ਕਰ ਦੀ ਮਾੜੀ ਜਾਂਦੀ ਵੀਰੇ। ਅੱਛਾ, ਨੰਬਰ ਦੱਸੀ ਵੀਰੇ ਆਪਣਾ ਕਿੰਨਾ ਆ ਗਿਆ, ਤੇ ਇੱਕ ਵਾਰੀ ਹੋਰ ਬੋਲ ਦੇ।
6283203526 ਬਈ। 6283203526।
ਤੇ ਇਹਦਾ ਰੇਟ ਕੀ ਰੱਖਣਾ ਵੈੜ ਪਰਲੀ ਦਾ?
ਇਹਦਾ ਬਈ 60,000 ਰੁਪਈਆ।
60,000?
ਹਾਂ ਬਈ।
ਜੇ ਕੋਈ ਆਖੇ ਵੀ ਦੋਵੇਂ ਵੱਡੀਆਂ ਚੰਗੇ ਦੁੱਧ ਵਾਲੀਆਂ ਦੇ ਦੇ ਯਾਰ।
ਦੇ ਦਿਆਂਗੇ ਬਈ।
ਇੱਕ 30 ਬਣਦਾ ਜੋੜੇ ਦਾ ਹੈ, ਮਾਨਤਾਨ ਖੁੱਲਾ।
ਮਾਨਤਾਨ ਕਰ ਦਿਆਂਗੇ, ਕਰ ਦਿਆਂਗੇ ਮਾਨਤਾਨ, ਖੁੱਲਾ ਕਰ ਦਿਆਂਗੇ।
ਚੱਲ ਠੀਕ ਹੈ। ਲੈ ਮਿੱਤਰੋ, ਇਹ ਵੀ ਡੈਰੀ ਵਾਲੇ ਭਰਾ ਨੇ ਕਿਸੇ ਨੇ ਲੈਣੀਆਂ ਨਾ ਬਾਈ, ਆਹ ਦੋਵੇਂ ਗਾਵਾਂ ਪਹਿਲੀਆਂ ਜਿਹੜੀਆਂ ਪਿਛਲੇ ਨੰਬਰ ਤੇ ਵਿਖਾਈਆਂ, ਭਾਅ ਵੀ ਠੀਕ ਆ ਬਾਈ, ਦੁੱਧ ਵੀ ਚੰਗਾ ਤਿਆਰ ਆ ਤੇ ਵਹਿੜਾ ਵੀ ਚੰਗੀਆਂ, ਨਵਾਂ ਹਾਣ ਆ ਹਜੇ ਬਾਈ, ਵਧੀਆ ਰਹੋਗੇ। ਬਾਕੀ ਤੁਸੀਂ ਆਪਦੀ ਮਰਜ਼ੀ ਕਰਨੀ ਆ ਵੈਸੇ। ਤੇ ਆਹ ਜਿੰਨੇ ਬਾਈ ਨਜ਼ਰ ਨੂਜ਼ਰ ਲਾ ਦਿੰਦਾ ਕਈ ਵਾਰੀ ਗੁਆਂਢੀ ਗੁੰਡੀ ਚੰਦਰਾ ਹੁੰਦਾ ਆਪਣੇ ਗੁਆਂਢ ਰਹਿੰਦਾ, ਤੇ ਆਪਾਂ ਉਹਦੀ ਨਿਗਾਹ ਤੋਂ ਬਚਾਉਣੇ ਨੂੰ ਉਹਨਾਂ ਨੂੰ ਆਹ ਵੀ ਅਗਲਾ ਸੋਚੂ 5 ਕਿਲੋ ਵਾਲੀ ਹੋਊਗੀ, 10 ਕਿਲੋ ਵਾਲੀ, ਯਾਰ ਇਹਨੂੰ ਕੋਈ ਨਹੀਂ ਲਾਉਂਦਾ। ਪਰ ਦੁੱਧ ਤੁਸੀਂ ਚੋਣਾ, ਤੁਹਾਨੂੰ ਕੀ ਲੱਗੇ, ਤੁਹਾਡਾ ਭਾਂਡੇ 'ਚ ਦੁੱਧ ਪਾ ਦਿਆ ਕਰੂ ਟਾਈਮ ਤੋਂ ਟਾਈਮ, ਪਰ ਨਜ਼ਰ ਨਹੀਂ ਲੱਗਣ ਦਿੰਦੀ, ਹਨਾ ਬਾਈ?
ਹਾਂ ਇਹ ਤਾਂ ਹੈ ਬਈ।
ਹਾਂ, ਤੇ ਨੰਬਰ ਬਾਈ ਦਾ ਸਕਰੀਨ ਤੇ ਆ।
ਬਾਕੀ ਉਹਦੇ ਥੱਲੇ ਬਈ 22 ਕਿਲੋ ਦੁੱਧ ਕੋਈ ਆਪਣੇ ਤੋਂ 2 ਦਿਨ ਰੱਖ ਕੇ ਤੋਲ ਕੇ ਲੈ ਜੇ।
ਨਾ ਆ ਕਾਲੀ ਗਾਂ।
ਹਾਂ ਬਈ।
ਠੀਕ ਆ ਬਾਈ। ਨਹੀਂ ਮਿੱਤਰੋ, ਇੰਨੀ ਦੁੱਧ ਬਹੁਤ ਖਰੀ ਆ, ਹਨਾ?
ਦੁੱਧ ਤਾਂ ਖਰੀ ਆ ਬਈ ਯਾਰ।
ਨੰਬਰ ਬਾਈ ਦਾ ਸਕਰੀਨ ਤੇ ਆ, ਪਿੰਡ ਭਾਣਾ ਵਾ, ਜ਼ਿਲ੍ਹਾ ਫਰੀਦਕੋਟ ਆ ਬਾਈ।